ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਆਓ ਜੀ, ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਨਵਾਂ ਨੁਸਖਾ ਲੈ ਕੇ। ਨੁਸਖਾ ਨਹੀਂ, ਅੱਜ ਬਣਨ ਜਾ ਰਹੀ ਆ ਸਰਦੀਆਂ ਲਈ ਪੰਜੀਰੀ। ਉਹ ਪੰਜੀਰੀ ਜਿਹੜੀਆਂ ਸਾਡੀਆਂ ਦਾਦੀਆਂ, ਚਾਚੀਆਂ, ਤਾਈਆਂ, ਨਾਨੀਆਂ ਪੰਜੀਰੀ ਬਣਾਇਆ ਕਰਦੀਆਂ ਸੀ ਸਰਦੀਆਂ ਦੇ ਵਿੱਚ, ਤੇ ਅੱਜ ਉਹੀ ਸਾਰਾ ਸਮਾਨ, ਸਾਰੀ ਚੀਜ਼ ਇਕੱਠੀ ਕਰਕੇ ਤੁਹਾਡੇ ਲਈ ਹਾਜ਼ਰ ਹਾਂ ਜੀ। ਅੱਜ ਆਪਾਂ ਬਣਾਵਾਂਗੇ ਸਰਦੀਆਂ ਲਈ ਪੰਜੀਰੀ। ਇਹ ਉਹ ਪੰਜੀਰੀ ਨਹੀਂ ਜਿਹੜੀ ਜਨੇਪੇ ਦੇ ਵਿੱਚ ਖਾਧੀ ਜਾਂਦੀ ਆ, ਉਹ ਨਹੀਂ, ਉਹਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਬੂਟੀਆਂ ਉਹ ਪਾਈਆਂ ਜਾਂਦੀਆਂ, ਪਰ ਇਹ ਜਿਹੜੀ ਪੰਜੀਰੀ ਆ ਇਹ ਦੇਸੀ ਜੜੀ ਬੂਟੀਆਂ ਨਾਲ ਤਿਆਰ ਕੀਤੀ ਪੰਜੀਰੀ ਆ, ਜਿਹਨੂੰ ਬੱਚੇ ਵੀ ਖਾ ਸਕਦੇ ਆ ਤੇ ਵੱਡੇ ਵੀ ਖਾ ਸਕਦੇ ਆ। ਆਜੋ ਫਿਰ ਪੰਜੀਰੀ ਦੇ ਜਿਹੜੀ ਸਮਾਨ ਆ, ਪੰਜੀਰੀ ਦੀਆਂ ਬੂਟੀਆਂ, ਪੰਜੀਰੀ ਦਾ ਸਮਾਨ ਆ, ਉਹ ਤੁਹਾਡੇ ਨਾਲ ਸਾਂਝਾ ਕਰੀਏ। ਸਭ ਤੋਂ ਪਹਿਲਾਂ ਜਿਹੜਾ ਪੰਜੀਰੀ ਦੇ ਵਿੱਚ ਪੈਣਾ ਜੀ ਆਟਾ। ਆਟਾ ਇਹਦੇ ਵਿੱਚ ਤੁਸੀਂ ਦੇਸੀ ਆਟਾ ਲੈ ਸਕਦੇ ਹੋ, ਸੋਨਾ ਮੱਤੀ, ਅਸੀਂ ਸੋਨਾ ਮੱਤੀ ਕਣਕ ਦਾ ਆਟਾ ਲਿਆ ਹੋਇਆ, ਤੁਸੀਂ ਜਿਹੜਾ ਮਰਜ਼ੀ ਆਟਾ ਇਹਦੇ ਵਿੱਚ ਵਰਤ ਸਕਦੇ ਹੋ। ਦੂਜੀ ਜਿਹੜੀ ਮੇਨ ਚੀਜ਼ ਆ ਉਹ ਆ ਦੇਸੀ ਖੰਡ। ਅਸੀਂ ਦੇਸੀ ਖੰਡ ਪਾ ਰਹੇ ਹਾਂ, ਤੁਸੀਂ ਇਹਦੇ ਵਿੱਚ ਘਰ ਦੀ ਸ਼ੱਕਰ ਪਾ ਸਕਦੇ ਹੋ, ਦੇਸੀ ਖੰਡ ਪਾ ਸਕਦੇ ਹੋ, ਮਿਸ਼ਰੀ ਵੀ ਪਾ ਸਕਦੇ ਹੋ। ਫਿਰ ਇਹਦੇ ਵਿੱਚ ਅਸੀਂ ਜਿਹੜਾ ਬਦਾਮ ਆ ਉਹ ਮਾਮਰਾਨ ਗਿਰੀ ਬਦਾਮ ਦੀ ਪਾ ਰਹੇ ਹਾਂ, ਤੇ ਫੁੱਲ ਮਖਾਣਾ, ਫੁੱਲ ਮਖਾਣਾ ਪਾ ਰਹੇ ਹਾਂ ਅਸੀਂ। ਹੁਣ ਤੁਸੀਂ ਪੁੱਛੋਗੇ ਕਿ ਮਾਤਰਾ ਕਿੰਨੀ ਕਿੰਨੀ ਆ। ਇੱਕ ਕਿਲੋ, ਡੇਢ ਕਿਲੋ ਘਿਓ ਦੀ ਜਿਹੜੀ ਸਮੱਗਰੀ ਆ, ਅਸੀਂ ਡੇਢ ਕਿਲੋ ਘਿਓ ਦੇ ਵਿੱਚ ਸਮੱਗਰੀ ਜਿਹੜੀ ਪਾ, ਡੇਢ ਕਿਲੋ ਘਿਓ ਤੇ ਡੇਢ ਕਿਲੋ ਆਟਾ ਤੇ ਡੇਢ ਕਿਲੋ ਹੀ ਚੀਨੀ। ਅਸੀਂ ਦੇਸੀ ਖੰਡ ਯੂਜ਼ ਕਰ ਰਹੇ ਹਾਂ, ਦੇਸੀ ਖੰਡ ਅਸੀਂ ਪਾ ਰਹੇ ਹਾਂ ਜੀ। ਅੱਧਾ ਕਿਲੋ ਬਦਾਮ ਤੇ ਪਾਈਆ ਕਾਜੂ ਤੇ ਪਾਈਆ ਅਖਰੋਟ। ਬਾਕੀ ਸਾਰੀਆਂ ਚੀਜ਼ਾਂ ਜਿੰਨੀਆਂ ਦੱਸੂਗਾ ਉਹ ਹੋਣਗੀਆਂ ਸੌ ਸੌ ਗ੍ਰਾਮ, ਠੀਕ ਹੈ ਜੀ। ਦੇਸੀ ਖੰਡ ਤੁਹਾਨੂੰ ਦੱਸ ਦਿੱਤੀ ਆ, ਤੇ ਬਦਾਮ ਜਿਹੜਾ ਡੇਢ ਕਿਲੋ ਸਿਹਤ ਲਈ ਬਹੁਤ ਵਧੀਆ, ਤੇ ਅਸੀਂ ਮਾਮਰਾਨ ਗਿਰੀ ਜਿਹੜੀ ਸਭ ਤੋਂ ਟੌਪ ਦੀ ਛੋਟੀ ਗਿਰੀ ਹੁੰਦੀ ਆ ਉਹ ਅਸੀਂ ਵਰਤ ਰਹੇ ਹਾਂ। ਘਿਓ ਅਸੀਂ ਨੈਸਲੇ ਦਾ ਘਿਓ ਸਾਡੇ ਘਰੇ ਵੀ ਹੈਗਾ, ਪਰ ਉਹ ਥੋੜਾ ਸੀ, ਇਸ ਕਰਕੇ ਅਸੀਂ ਥੋੜਾ ਜਿਹਾ ਘਿਓ ਲੈ ਲਿਆ। ਅੱਗੇ ਹੈ ਜੀ ਅਸ਼ਵਗੰਧਾ ਸੌ ਗ੍ਰਾਮ ਤੇ ਸਤਾਵਰ ਸੌ ਗ੍ਰਾਮ, ਅਖਰੋਟ ਅੱਧਾ ਕਿਲੋ, ਮੁਸਲੀ ਸਫੈਦ ਇਹ ਵੀ ਸੌ ਗ੍ਰਾਮ, ਭਖੜਾ ਇਹ ਵੀ ਸੌ ਗ੍ਰਾਮ, ਕਮਰਕਸ ਸੌ ਗ੍ਰਾਮ, ਅਜਵਾਇਣ ਦੇਸੀ ਅਜਵਾਇਣ ਪੰਜਾਹ ਗ੍ਰਾਮ, ਸੌਂਫ ਇਹ ਵੀ ਪੰਜਾਹ ਗ੍ਰਾਮ, ਕਾਲੀ ਮਿਰਚ ਇਹ ਵੀ ਪੰਜਾਹ ਗ੍ਰਾਮ। ਜਿਹੜੇ ਮਸਾਲਿਆਂ ਚ ਆਉਂਦੇ ਨਾ ਉਹ ਪੰਜਾਹ ਪੰਜਾਹ ਗ੍ਰਾਮ ਮਸਾਲੇ ਜਿਹੜੇ, ਜਿਵੇਂ ਕਾਲੀ ਮਿਰਚ ਆ, ਸੌਂਫ ਆ, ਅਜਵਾਇਣ ਆ, ਇਹ ਪੰਜਾਹ ਪੰਜਾਹ ਗ੍ਰਾਮ, ਬਾਕੀ ਸੌ ਸੌ ਗ੍ਰਾਮ। ਕਲਵੰਜੀ ਪੰਜਾਹ ਗ੍ਰਾਮ, ਸੁੰਢ ਸੌ ਗ੍ਰਾਮ, ਚਾਰੇ ਮਗਜ ਇਹ ਪਾਈਆ। ਹੁਣ ਆ ਗਈਆਂ ਗੂੰਦਾਂ, ਇਹ ਆ ਜੀ ਸੇਵੀਆਂ ਗੂੰਦ, ਛੱਲਾ ਗੂੰਦ ਕਹਿ ਦਿੰਨੇ ਆ, ਇਹ ਕਿੱਕਰ ਗੂੰਦ ਆ। ਇਹ ਜਿਹੜੀਆਂ ਗੂੰਦਾਂ ਇਹ ਸਾਡੇ ਲੱਕ ਦਰਦ ਲਈ, ਜਿਹੜੀ ਢੂਈ ਦਰਦ ਕਰਦੀ ਰਹਿੰਦੀ ਆ, ਜਿਹੜੇ ਥੱਕਿਆ ਥੱਕਿਆ ਫੀਲ ਕਰਦੇ, ਉਹਨਾਂ ਲਈ ਇਹ ਰਾਮਬਾਣ ਵਾਂਗੂ ਕੰਮ ਕਰਦੀਆਂ। ਬਹੁਤ ਅੱਛਾ ਰਿਜ਼ਲਟ ਹੈ ਇਹਨਾਂ ਦਾ, ਸੇਵੀਆਂ ਗੂੰਦ ਤੇ ਕਿੱਕਰ ਗੂੰਦ, ਇਹ ਅਸੀਂ ਸੌ ਸੌ ਗ੍ਰਾਮ ਲਈ ਆ। ਬਿਲ ਗੁੱਦਾ ਇਹ ਵੀ ਸੌ ਗ੍ਰਾਮ, ਦਾਲਚੀਨੀ ਪੰਜਾਹ ਗ੍ਰਾਮ, ਮੈਂ ਦੱਸਿਆ ਸੀ ਮਸਾਲਿਆਂ ਚ ਆਉਂਦਾ, ਜਿੰਨੇ ਮਸਾਲੇ ਹੋਣਗੇ ਪੰਜਾਹ ਪੰਜਾਹ ਗ੍ਰਾਮ। ਸੰਦਲ ਬੂਰਾ, ਸੰਦਲ ਬੂਰਾ ਸੌ ਗ੍ਰਾਮ ਤੇ ਸੁਪਾਰੀ ਫੁੱਲ ਪੀਸਿਆ ਹੋਇਆ ਇਹ ਵੀ ਸੌ ਗ੍ਰਾਮ। ਖਸ ਖਸ ਖਸਖਾਸ ਇਹ ਅਸੀਂ ਪਾਈ ਆ ਜੀ ਪਾਈਆ, ਤੇ ਕਾਜੂ ਇਹ ਵੀ ਅੱਧਾ ਕਿਲੋ। ਹੁਣ ਇਹਨੂੰ ਤਿਆਰ ਕਰਨ ਦਾ ਤਰੀਕਾ, ਸਭ ਤੋਂ ਪਹਿਲਾਂ ਅਸੀਂ ਚਾਰੇ ਮਗਜ਼, ਬਦਾਮ, ਗੂੰਦਾਂ ਤੇ ਆਟਾ ਭੁੰਨਾਂਗੇ। ਪਹਿਲਾਂ ਸਾਰੇ ਡਰਾਈ ਫਰੂਟ, ਜਿੰਨੇ ਡਰਾਈ ਫਰੂਟ ਆ ਉਹ ਭੁੰਨਾਂਗੇ, ਫਿਰ ਫੁੱਲ ਮਖਾਣੇ ਭੁੱਲਾਂ ਭੁੰਨਾਂਗੇ ਆਪਾਂ, ਫਿਰ ਆਪਾਂ ਆਟਾ ਭੁੰਨ ਕੇ ਇਹਦੇ ਵਿੱਚ ਸਾਰੀਆਂ ਚੀਜ਼ਾਂ ਸ਼ਾਮਲ ਕਰ ਦਿਆਂਗੇ। ਐਂਡ ਤੇ ਆਪਾਂ ਜਿਹੜਾ ਖੰਡ ਪਾਵਾਂਗੇ। ਤਾਂ ਇਹ ਜਿਹੜੀ ਜਿਵੇਂ ਜਿਵੇਂ ਤਿਆਰ ਹੋਈ ਜਾਊਗੀ ਉਵੇਂ ਉਵੇਂ ਤੁਹਾਨੂੰ ਇਹਦੇ ਦਰਸ਼ਨ ਵੀ ਕਰਾਉਂਦੇ ਜਾਵਾਂਗੇ। ਸਭ ਤੋਂ ਪਹਿਲਾਂ ਆਪਾਂ ਡਰਾਈ ਫਰੂਟ ਜਿਹੜੇ ਉਹ ਰੋਸਟ ਕਰਕੇ ਤੇ ਉਹਨਾਂ ਨੂੰ ਆਪਾਂ ਮੋਟਾ ਮੋਟਾ ਦਰਦਰਾ ਕੁੱਟਾਂਗੇ। ਕੁਝ ਬੰਦੇ ਡਰਾਈ ਫਰੂਟ ਨੂੰ ਉਦਾਂ ਹੀ ਰੱਖਦੇ ਆ ਸਾਬਤ, ਸੋਹਣਾ ਲੱਗਦਾ, ਪਰ ਅਸੀਂ ਪੀਸ ਕੇ ਪਾਵਾਂਗੇ ਕਿਉਂਕਿ ਬੱਚੇ ਖਾਂਦੇ ਨਹੀਂ, ਬੱਚਿਆਂ ਨੂੰ ਜਿਹੜਾ ਡਰਾਈ ਫਰੂਟ ਆ ਉਹ ਦੇਖ ਕੇ ਬੱਚੇ ਨੱਕ ਬੁੱਲ ਕੱਢਣ ਲੱਗ ਪੈਂਦੇ, ਸੋ ਪੀਸ ਕੇ ਪਾ ਦਿਓ। ਜਿਵੇਂ ਸਾਡੇ ਬੱਚੇ ਆ ਉਹ ਅਜਵਾਇਣ ਨੂੰ ਸੋਚਦੇ ਆ ਵੀ ਅਸੀਂ ਅਜਵਾਇਣ ਨਹੀਂ ਖਾਣੀ, ਕੋਈ ਕਹਿੰਦਾ ਅਸੀਂ ਜੀਰਾ ਨਹੀਂ ਖਾਣਾ, ਤੇ ਉਹ ਅਸੀਂ ਕੀ ਕਰਦੇ ਫਿਰ ਸਾਰਾ ਪੀਸ ਕੇ ਪਾਊਡਰ ਫਾਰਮ ਚ ਪਾ ਦਿਆਂਗੇ। ਆਪਾਂ ਗੂੰਦਾਂ ਤੇ ਡਰਾਈ ਫਰੂਟ ਤੇ ਫੁੱਲ ਮਖਾਣੇ ਇਹਨਾਂ ਨੂੰ ਰੋਸਟ ਕਰਾਂਗੇ। ਰੋਸਟ ਕਰਕੇ ਬਾਕੀ ਸਾਰੀਆਂ ਚੀਜ਼ਾਂ ਪੀਸ ਕੇ ਕੁੱਟ ਕੇ ਜਦੋਂ ਆਟਾ ਭੁੰਨਿਆ ਗਿਆ ਉਦੋਂ ਆਪਾਂ ਸਾਰੀਆਂ ਚੀਜ਼ਾਂ ਸ਼ਾਮਲ ਕਰ ਦਿਆਂਗੇ। ਆਜੋ ਫਿਰ ਬਣਾਉਣੇ ਆ ਆਪਾਂ ਦੇਸੀ ਸਰਦੀਆਂ ਲਈ ਪੰਜੀਰੀ।